ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਠੀਕ ਠਾਕ ਹੋ? ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਜੀ, ਜਿਨ੍ਹਾਂ ਦੇ ਕੈਨੇਡਾ ਦੇ ਪੀਪੀਆਰਸ ਆ ਗਈਆਂ ਆ, ਹਨਾ, ਜਿਨ੍ਹਾਂ ਨੇ ਆਪਣੇ ਪਾਸਪੋਰਟ ਸਬਮਿਟ ਕਰਵਾ ਦਿੱਤੇ ਆ, ਹਨਾ, ਸੋ ਉਹਨਾਂ ਲਈ ਇਹ ਵੀਡੀਓ ਆ। ਤੇ ਦੂਸਰਾ ਆਪਾਂ ਇਹ ਵਾਲੀ ਵੀਡੀਓ ਦੇ ਵਿੱਚ ਕੁਐਸਚਨ ਕਲੀਅਰ ਕਰਾਂਗੇ ਵੀ ਜਿਨ੍ਹਾਂ ਨੇ ਆਪਣੇ ਬਾਇਓਮੈਟ੍ਰਿਕਸ ਲੰਡਨ VFS global ਦੇ ਵਿੱਚ ਜਾ ਕੇ ਆਪਣੇ ਦੇਤੇ ਆ, ਬਟ ਉਹਨਾਂ ਦੇ ਬਾਇਓਮੈਟ੍ਰਿਕਸ ਉੱਥੇ ਜਿਹੜੇ ਕੀ ਆ ਅਪਡੇਟ ਨਹੀਂ ਹੋਏ IRCC portal ਤੇ। ਸੋ ਉਹਨਾਂ ਦੇ ਰਿਗਾਰਡਿੰਗ ਆਪਾਂ ਆਹ ਵਾਲੀ ਵੀਡੀਓ ਦੇ ਵਿੱਚ ਆਪਾਂ ਅੱਜ ਗੱਲ ਕਰਾਂਗੇ। ਜੇ ਤਾਂ ਤੁਸੀਂ ਇਹ ਵੀਡੀਓ ਪ੍ਰੋਪਰ ਇਹ ਇਨਫੋਰਮੇਸ਼ਨ ਲੈਣੀ ਆ ਤਾਂ ਪੂਰੀ ਦੇਖਿਓ, ਕਿਉਂਕਿ ਇਹੀ ਦੋ ਟੌਪਿਕ ਆਪਾਂ ਇਹ ਵੀਡੀਓ ਦੇ ਵਿੱਚ ਕਲੀਅਰ ਕਰਾਂਗੇ। ਚਲੋ ਆਪਾਂ ਸਟਾਰਟ ਕਰਦੇ ਹਾਂ ਜੀ। ਸੋ ਪਹਿਲਾਂ ਸਾਰਿਆਂ ਨਾਲੋਂ ਪਹਿਲਾਂ ਆਪਣੇ ਇੱਕ ਜਿਹੜੇ ਫਰੈਂਡ ਸੀਗੇ, ਉਹਨਾਂ ਦਾ ਵੀਜ਼ਾ ਆਇਆ ਸੀ, ਉਹ ਆਪਾਂ ਡਿਸਕਸ ਕਰਨ ਲੱਗੇ ਹਾਂ ਤੁਹਾਡੇ ਨਾਲ। ਸੋ ਉਹਨਾਂ ਨੇ ਆਪਣਾ ਜਿਹੜਾ ਪਾਸਪੋਰਟ ਆ ਜੀ, ਵੀਜ਼ਾ ਸਟੈਂਪਿੰਗ ਲਈ ਜਮ੍ਹਾਂ ਕਰਵਾਇਆ ਸੀਗਾ 18 ਅਪ੍ਰੈਲ ਨੂੰ, ਠੀਕ ਹੈ ਜੀ। 18 ਜਾਂ 19 ਮੇਬੀ ਅਪ੍ਰੈਲ ਨੂੰ ਉਹਨਾਂ ਨੇ ਜਮ੍ਹਾਂ ਕਰਾਇਆ ਸੀ ਤੇ ਉਹਨਾਂ ਦਾ 26 ਅਪ੍ਰੈਲ ਨੂੰ ਉਹਨਾਂ ਦਾ ਵੀਜ਼ਾ ਸਟੈਂਪਿੰਗ ਹੋ ਕੇ ਵਾਪਸ ਉਹਨਾਂ ਨੂੰ ਮਿਲ ਚੁੱਕਿਆ ਵਾ। ਮੈਂ ਤੁਹਾਡੇ ਨਾਲ ਥੋੜੀ ਵੀਡੀਓ ਵੀ ਸ਼ੇਅਰ ਕਰ ਦੂੰਗਾ ਉਹਨਾਂ ਦੀ, ਠੀਕ ਹੈ ਜੀ, ਤੁਸੀਂ ਉਹ ਦੇਖ ਸਕਦੇ ਹੋ।
पासपोर्ट कलेक्शन के लिए मैंने अपना लास्ट वीक में 18 तारीख को जमा करवाया था और आज 26 तारीख है, तो हमें पासपोर्ट कलेक्शन के लिए आज जाना है। हम पासपोर्ट कलेक्शन VFS के ऑफिस पहुंच रहे हैं। ये आपके सामने जो दिख रहा है, लाइन क्यू लगी हुई है canada visa वगैरह के लिए। हम इधर कलेक्शन के लिए जा रहे हैं।
ਹਾਂਜੀ ਦੋਸਤੋ, ਆਪਣਾ ਟੋਕਨ ਨੰਬਰ ਆ ਚੁੱਕਿਆ, ਸੋ ਅਸੀਂ ਵੇਟ ਕਰ ਰਹੇ ਹਾਂ। ਸਾਨੂੰ ਜਦੋਂ ਵੀ ਆਪਣਾ ਟੋਕਨ ਨੰਬਰ ਆਊਗਾ, ਇੱਥੇ ਤੁਹਾਡਾ ਵੇਟਿੰਗ ਏਰੀਆ ਹੁੰਦਾ ਵਾ, ਇੱਥੇ ਤੁਸੀਂ ਵੇਟ ਕਰ ਸਕਦੇ ਹੋ। Then ਤੁਹਾਨੂੰ ਉਹ ਉੱਪਰ ਇੱਕ ਅਲਾਰਮ ਵੱਜੂਗਾ, then ਤੁਸੀਂ ਉੱਥੇ ਜਾਣਾ ਆ। ਸਕਰੀਨ 'ਤੇ ਦੇਖ ਕੇ ਜਦੋਂ ਤੁਹਾਡਾ ਟੋਕਨ ਨੰਬਰ ਆ ਗਿਆ, then ਤੁਹਾਨੂੰ ਉੱਥੇ ਤੁਹਾਡਾ ਵੀਜ਼ਾ ਲੱਗ ਕੇ ਜਿਹੜਾ ਤੁਹਾਡਾ ਪਾਸਪੋਰਟ ਆਉਣਾ ਸੀਗਾ, ਹੈ ਨਾ, ਉਹ ਤੁਹਾਨੂੰ ਰਿਟਰਨ ਮਿਲੂਗਾ।
मुझे पासपोर्ट मिल गया है, मेरा वीज़ा लग गया।
ਤੁਸੀਂ ਲਗਾ ਲਓ ਜੇ 19 ਤੋਂ ਲੈ ਕੇ 26 ਤੱਕ ਸਾਰੇ 6 ਵਿਦਇਨ 8 ਟੂ 10 ਡੇਜ਼ ਦੇ ਵਿੱਚ ਵਿੱਚ ਤੁਹਾਨੂੰ ਜਿਹੜਾ ਤੁਹਾਡਾ ਪਾਸਪੋਰਟ ਆ, ਸਟੈਂਪਿੰਗ ਹੋ ਕੇ ਕੈਨੇਡਾ ਦਾ ਵੀਜ਼ਾ ਤੁਹਾਡੇ ਤੱਕ ਪਹੁੰਚ ਜੂਗਾ, ਠੀਕ ਹੈ ਜੀ। ਸੋ ਉਹ ਤੁਹਾਨੂੰ ਜੇ ਤੁਸੀਂ ਉੱਥੇ ਸਰਵਿਸ ਲਈ ਆ ਵੀ ਉੱਥੋਂ ਹੀ ਅਸੀਂ ਕਲੈਕਸ਼ਨ ਕਰਨੀ ਆ VFS global London ਤੋਂ, ਤੇ ਤੁਹਾਨੂੰ ਉੱਥੇ ਜਾ ਕੇ ਵਿਜ਼ਿਟ ਕਰਕੇ ਤੁਸੀਂ ਉਹ ਕਲੈਕਟ ਕਰ ਸਕਦੇ ਹੋ। ਸੋ ਇੱਕ ਕੁਐਸਚਨ ਹੋਰ ਕਾਫੀ ਇੰਪੋਰਟੈਂਟ ਆ, ਕਾਫੀ ਆਪਣੇ ਵੀਰ ਭਰਾਵਾਂ ਦਾ ਆ ਰਿਹਾ ਵਾ ਵੀ ਅਸੀਂ ਅਪੁਆਇੰਟਮੈਂਟ ਬੁੱਕ ਕਰਨੀ ਆ ਜੀ, ਸਾਡੀ PPR request ਆ ਚੁੱਕੀ ਆ, ਕੈਨੇਡਾ ਦੀ ਮੇਲ ਆ ਚੁੱਕੀ ਆ, ਹਨਾ, ਸਾਨੂੰ PDF ਮਿਲ ਚੁੱਕੀ ਆ, ਬਟ ਅਸੀਂ ਹੁਣ ਆਪਣਾ ਪਾਸਪੋਰਟ ਸਟੈਂਪਿੰਗ ਲਈ ਜਮ੍ਹਾਂ ਕਰਵਾਉਣਾ, ਅਸੀਂ ਕੋਰੀਅਰ ਕਰੀਏ ਜਾਂ ਅਸੀਂ ਡਾਇਰੈਕਟ ਵਿਜ਼ਿਟ ਕਰਕੇ ਉੱਥੇ ਜਮ੍ਹਾਂ ਕਰਾਈਏ? ਜੇ ਡਾਇਰੈਕਟ ਕਰਵਾਉਣਾ ਵਾ ਤੇ ਉਹਦੀ ਅਪੁਆਇੰਟਮੈਂਟ ਕਿੱਦਾਂ ਬੁੱਕ ਕਰਨੀ ਆ? ਸੋ ਅੱਜ ਦੇ ਟਾਈਮ ਦੀ ਜੇ ਆਪਾਂ ਗੱਲ ਕਰੀਏ ਜੀ, ਤੁਸੀਂ ਉੱਥੇ ਸਿੱਧਾ ਡਾਇਰੈਕਟਲੀ ਜਾ ਕੇ ਵੀ ਆਪਣਾ ਪਾਸਪੋਰਟ ਜਮ੍ਹਾਂ ਕਰਵਾ ਸਕਦੇ ਹੋ ਤੇ ਕਲੈਕਟ ਵੀ ਕਰ ਸਕਦੇ ਹੋ, ਠੀਕ ਹੈ ਜੀ। ਕਲੈਕਟ ਕਰਨ ਲਈ ਵੀ ਤੁਸੀਂ ਕੋਈ ਅਪੁਆਇੰਟਮੈਂਟ ਨਹੀਂ ਲੈਣੀ, ਤੁਸੀਂ 9 ਤੋਂ ਜੋ ਵੀ ਉਹਨਾਂ ਦਾ ਟਾਈਮਿੰਗ ਚੱਲ ਰਿਹਾ, 10 ਤੋਂ 5 ਜਾਂ ਮੇਬੀ 9 ਤੋਂ 5 ਵਜੇ ਤੱਕ, ਤੁਸੀਂ ਕੋਈ ਵੀ ਇਹ ਵਰਕਿੰਗ ਡੇਜ਼ ਦੇ ਵਿੱਚ ਜਾ ਕੇ ਤੁਸੀਂ ਆਪਣਾ ਪਾਸਪੋਰਟ ਜਮ੍ਹਾਂ ਕਰਾ ਸਕਦੇ ਹੋ ਤੇ ਲੈ ਸਕਦੇ ਹੋ। ਇਹਦੇ ਲਈ ਕੋਈ ਤੁਹਾਨੂੰ ਅਪੁਆਇੰਟਮੈਂਟ ਬੁੱਕ ਕਰਨ ਦੀ ਲੋੜ ਨਹੀਂ, ਕਿਉਂਕਿ ਜੇ ਤੁਸੀਂ VFS global 'ਤੇ ਚੈੱਕ ਵੀ ਕਰੋਗੇ, ਤੁਹਾਨੂੰ ਅਵੇਲੇਬਿਲਟੀ ਕੋਈ ਨਹੀਂ ਆਊਗੀ। ਸੋ ਇਹ ਜੇ ਤਾਂ ਤੁਹਾਡਾ ਇਹ ਕੁਐਸਚਨ ਕਲੀਅਰ ਹੋ ਗਿਆ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਤੁਹਾਡੇ ਆਨਸਰ ਮਿਲ ਚੁੱਕੀ ਹੈ, ਠੀਕ ਹੈ ਜੀ। ਸੋ ਅਗਲੇ ਆਪਾਂ ਗੱਲ ਕਰਦੇ ਹਾਂ ਜੀ, ਅੱਜ ਦੇ ਟਾਈਮ ਦੇ ਵਿੱਚ 8 ਤੋਂ 10 ਦਿਨਾਂ ਦੇ ਵਿੱਚ ਵਿੱਚ ਪਾਸਪੋਰਟ ਸਟੈਂਪਿੰਗ ਹੋ ਕੇ ਤੁਹਾਡਾ ਆਈ ਜਾਂਦਾ ਵਾ, ਹਨਾ, ਵੀ ਤੁਹਾਨੂੰ ਮਿਲ ਜਾਂਦਾ ਵਾ। ਸੋ ਅਗਲੀ ਆਪਾਂ ਗੱਲ ਕਰਦੇ ਹਾਂ ਜੀ, ਜੇ ਤੁਸੀਂ ਬਾਇਓਮੈਟ੍ਰਿਕਸ ਆਪਣੇ ਦੇ ਚੁੱਕੇ ਹੋ canada visa ਲਈ, ਉਹ ਉਸ ਤੋਂ ਬਾਅਦ ਉਹ ਕਿੰਨੇ ਟਾਈਮ 'ਚ ਅਪਡੇਟ ਹੁੰਦੇ ਆ? ਦੇਖੋ, ਉਹ ਡਿਪੈਂਡ ਕਰਦਾ ਹੁਣ IRCC portal 'ਤੇ ਵੀ ਉਹ ਕਦੋਂ ਤੁਹਾਡਾ ਅਪਡੇਟ ਕਰਦੇ ਆ, ਕਿਉਂਕਿ ਦੇਖੋ, ਜਦੋਂ ਤੁਹਾਡਾ ਬਾਇਓਮੈਟ੍ਰਿਕ ਹੋ ਜਾਂਦੇ ਆ, VFS global ਤੋਂ ਤੁਹਾਨੂੰ ਇੱਕ ਮੇਲ ਆਉਂਦੀ ਹੁੰਦੀ ਆ ਜੀ, ਤੁਹਾਡੇ ਬਾਇਓਮੈਟ੍ਰਿਕਸ ਹੋ ਗਏ ਆ, ਅਸੀਂ ਅੱਗੇ ਫਾਰਵਰਡ ਕਰ ਦਿੱਤੇ ਆ, ਠੀਕ ਹੈ ਜੀ। ਇੱਦਾਂ ਦੀ ਕੁਛ ਮੇਲ ਹੁੰਦੀ ਆ, ਮੈਨੂੰ ਐਗਜ਼ੈਕਟਲੀ ਯਾਦ ਨਹੀਂ ਹੈਗੀ, ਹੈ ਨਾ, ਇੱਦਾਂ ਦੀ ਹੋਊਗੀ। ਸੋ ਉਸ ਤੋਂ ਬਾਅਦ ਜਦੋਂ ਤੁਹਾਡੇ ਬਾਇਓਮੈਟ੍ਰਿਕ ਅਪਡੇਟ ਹੋ ਗਏ, ਦੇਖੋ, ਕਈਆਂ ਦੇ ਤਾਂ 4 ਮਹੀਨੇ ਬਾਅਦ ਵੀ ਹੁੰਦੇ ਆ ਅਪਡੇਟ, ਕਈਆਂ ਦੇ 3 ਮਹੀਨੇ ਬਾਅਦ ਅਪਡੇਟ ਹੁੰਦੇ ਆ, ਕਈਆਂ ਦੇ ਮਹੀਨੇ ਬਾਅਦ, 10 ਦਿਨਾਂ ਬਾਅਦ ਵੀ ਹੋ ਜਾਂਦੇ ਆ, ਬਟ ਮੋਸਟਲੀ ਜਿਹੜਾ UK ਤੋਂ ਆ ਕਾਫੀ ਟਾਈਮ ਲੱਗ ਰਿਹਾ, ਅਪਡੇਟ ਹੋਣ ਤੋਂ ਬਾਅਦ ਵੀ ਤੁਹਾਡੇ 2-3 ਮਹੀਨੇ ਤੁਹਾਡੇ ਲੱਗ ਰਹੇ ਆ। ਸੋ ਅੱਜ ਦੇ ਟਾਈਮ ਦੀ ਆਪਾਂ ਗੱਲ ਕਰੀਏ, ਜੇ ਰਿਜ਼ਲਟ ਦੀ ਗੱਲ ਕਰੀਏ ਕੈਨੇਡਾ ਵਿਜ਼ਟਰ ਵੀਜ਼ਾ ਦੀ, ਉਹ ਆ ਰਹੇ ਆ ਜੀ 8 ਤੋਂ 9 ਮਹੀਨੇ ਬਾਅਦ ਆ ਰਹੇ ਆ, ਹਨਾ। ਸੋ ਵਰੀ ਕਰਨ ਦੀ ਲੋੜ ਨਹੀਂ, ਨਾ ਤੁਹਾਨੂੰ ਵਿਦਡਰਾ ਕਰਾਉਣ ਦੀ ਫਾਈਲ ਲੋੜ ਵੀ, ਉਹ ਤੁਹਾਡਾ ਰਿਜ਼ਲਟ ਆਊਗਾ ਹੀ, ਬਟ ਉਹ ਟਾਈਮ ਲਗਾ ਰਿਹਾ, ਕੀ ਪਤਾ ਉੱਥੇ ਕਾਫੀ ਫਾਈਲਿੰਗਸ ਕਾਫੀ ਪੈਂਡਿੰਗ ਪਈ ਹੋਈ ਹੈ, ਠੀਕ ਹੈ ਜੀ। ਸੋ ਹੋਪ ਆ ਤੁਹਾਨੂੰ ਸਾਰੇ ਕੁਐਸਚਨ ਕਲੀਅਰ ਹੋ ਗਏ ਹੋਣੇ ਆ। ਜੇ ਕੋਈ ਰਹਿ ਵੀ ਗਿਆ, ਮੈਨੂੰ ਫਿਰ ਕਮੈਂਟ ਕਰ ਦਿਓ, ਆਪਾਂ ਅਗਲੀ ਵੀਡੀਓ ਦੇ ਵਿੱਚ ਉਹ ਤੁਹਾਡੇ ਨਾਲ ਸਾਰਾ ਡਿਸਕਸ ਕਰ ਲਵਾਂਗੇ, ਠੀਕ ਹੈ ਜੀ। ਸੋ ਮੇਰੀ ਵੀਡੀਓ ਦੇਖਣ ਲਈ ਧੰਨਵਾਦ, ਸਤਿ ਸ਼੍ਰੀ ਅਕਾਲ, ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।